ਇੱਕ ਵਾਰ ਇੱਕ ਵਿਅਕਤੀ ਆਪਣੇ ਜੀਵਨ ਤੋਂ ਬਹੁਤ ਹੀ ਦੁਖੀ ਸੀ। ਉਸਦੇ ਜੀਵਨ ਵਿੱਚ ਕਈ ਸਮੱਸਿਆਵਾਂ ਸਨ। ਉਹ ਆਪਣੇ ਪਰਿਵਾਰ ਦਾ ਸਹੀ ਤਰੀਕੇ ਨਾਲ ਧਿਆਨ ਨਹੀਂ ਰੱਖ ਪਾ ਰਿਹਾ ਸੀ ਤੇ ਕਈ ਵਾਰ ਉਸ ਨੂੰ ਜੀਵਨ ਖਤਮ ਕਰਨ ਦੇ ਖਿਆਲ ਵੀ ਆਉਣ ਲੱਗ ਪਏ। ਉਹ ਕਿਸੇ ਉਪਾਅ ਦੀ ਤਲਾਸ਼ ਵਿੱਚ ਇੱਦ ਸੋਚਦਾ ਉਹ ਕਿਸੇ ਉਹ ਐਦਾ ਕੋਈ ਉਪਾਅ ਕਰਨ ਲਈ ਸੋਚਦਾ ਪਿਆ ਸੀ। ਤ ਉਹਦੀ ਤਲਾਸ਼ ਕਰ ਰਿਹਾ ਸੀ। ਸਚਿੰਤਾ ਨਾਲ ਉਹ ਇੱਕ ਮਹਾਤਮਾ ਕੋਲ ਪਹੁੰਚਿਆ ਤੇ ਉਸਨੇ ਮਹਾਤਮਾ ਜੀ ਨੂੰ ਕਿਹਾ ਮੈਨੂੰ ਜੀਵਨ ਵਿੱਚ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਮੈਂ ਆਪਣੇ ਪਰਿਵਾਰ ਦੀ ਦੇਖਭਾਲ ਵੀ ਸਹੀ ਢੰਗ ਨਾਲ ਨਹੀਂ ਕਰ ਪਾ ਰਿਹਾ ਮੇਰਾ ਬੁਰਾ ਵਕਤ ਚੱਲ ਰਿਹਾ ਹੈ ਕਿਰਪਾ ਕਰਕੇ ਮੈਨੂੰ ਇੱਕ ਸੌਖਾ ਆਪਾ ਦੱਸੋ ਜਿਸ ਨਾਲ ਮੈਂ ਇਸ ਦੁੱਖ ਵਿੱਚੋਂ ਬਾਹਰ ਨਿਕਲ ਸਕਾਂ ਮਹਾਤਮਾ ਜੀ ਨੇ ਉਸਨੂੰ ਧਿਆਨ ਨਾਲ ਸੁਣਿਆ ਤੇ ਮੁਸਕਰਾਉਂਦੇ ਹੋਏ ਕਿਹਾ ਕਿ ਮੈਂ ਤੈਨੂੰ ਇੱਕ ਉਪਾਅ ਦੱਸਾਂਗਾ ਪਰ ਤੈਨੂੰ ਪਹਿਲਾਂ ਇੱਕ ਛੋਟਾ ਜਿਹਾ ਕੰਮ ਕਰਨਾ ਹੋਵੇਗਾ ਇੱਥੇ ਕੋਲ ਇੱਕ ਮੰਦਿਰ ਆ ਉਹਦੇ ਕੋਲ ਕੀੜਿਆਂ ਦਾ ਘਰ ਆ ਤੈਨੂੰ ਅਗਲੇ 7 ਦਿਨਾਂ ਤੱਕ ਉੱਥੇ ਜਾਣਾ ਤੇ ਬਿਨਾਂ ਕਿਸੇ ਕੀੜੇ ਨੂੰ ਮਾਰੇ ਕੀੜਿਆਂ ਦਾ ਘਰ ਹਰ ਰੋਜ਼ ਤੋੜਨਾ ਉਹ ਵਿਅਕਤੀ ਇਹ ਸੁਣ ਕੇ ਚੌਂਕ ਗਿਆ ਤੇ ਸੋਚਣ ਲੱਗ ਪਿਆ ਕਿ ਇਹ ਕਿਸ ਤਰ੍ਹਾਂ ਦਾ ਕੰਮ ਆ ਪਰ ਉਸਨੇ ਮਹਾਤਮਾ ਦੀ ਗੱਲ ਮੰਨੀ ਤੇ ਅਗਲੇ ਦਿਨ ਪਹਾੜੀ ਤੇ ਪਹੁੰਚ ਗਿਆ ਦੇਖਿਆ ਵੀ ਉਥੇ ਕੀੜੇ ਆਪਣੇ ਘਰ ਵਿੱਚ ਭੋਜਨ ਇਕੱਠਾ ਕਰ ਰਹੇ ਸਨ ਉਸ ਦਾ ਮਨ ਕਮਜ਼ੋਰ ਹੋ ਗਿਆ ਪਰ ਮਹਾਤਮਾ ਦੀ ਗੱਲ ਨੂੰ ਯਾਦ ਕਰਕੇ ਉਸ ਨੇ ਕੀੜਿਆਂ ਦਾ ਘਰ ਤੋੜ ਦਿੱਤਾ ਕੀੜੇ ਇੱਧਰ ਉੱਧਰ ਭੱਜਣ ਲੱਗੇ ਤੇ ਉਹ ਦੁਖੀ ਮਨ ਨਾਲ ਘਰ ਵਾਪਸ ਆ ਗਿਆ ਅਗਲੇ ਦਿਨ ਫਿਰ ਉਹ ਪਹਾੜੀ ਤੇ ਗਿਆ ਉਸ ਨੇ ਦੇਖਿਆ ਕਿ ਕੀੜਿਆਂ ਨੇ ਫਿਰ ਆਪਣਾ ਘਰ ਬਣਾ ਲਿਆ ਉਸ ਨੂੰ ਇਹ ਦੇਖ ਕੇ ਹੈਰਾਨੀ ਹੋਈ ਕਿ ਇੰਨੀ ਮਿਹਨਤ ਦੇ ਬਾਵਜੂਦ ਵੀ ਉਹਨਾਂ ਨੇ ਆਪਣਾ ਫੇਰ ਘਰ ਬਣਾ ਲਿਆ ਉਸ ਨੇ ਫੇਰ ਉਹਨਾਂ ਦਾ ਘਰ ਤੋੜ ਦਿੱਤਾ ਉਹ ਲਗਾਤਾਰ ਇਹ ਕਰਦਾ ਰਿਹਾ ਪਰ ਕੀੜੇ ਹਰ ਵਾਰ ਆਪਣਾ ਕੰਮ ਕਰਦੇ ਰਹੇ ਤੇ ਜੇ ਦਿਨ ਉਸ ਨੇ ਦੇਖਿਆ ਕਿ ਕੀੜਿਆਂ ਨੇ ਕੁਝ ਦੂਰੀ ਤੇ ਨਵਾਂ ਘਰ ਬਣਾ ਲਿਆ ਸੀ ਇਸ ਵਾਰੀ ਉਸ ਨੇ ਗੁੱਸੇ ਵਿੱਚ ਆ ਕੇ ਘਰ ਤੋੜਦੇ ਹੋਏ ਕੁਝ ਕੀੜਿਆਂ ਨੂੰ ਕੁਚਲ ਦਿੱਤਾ ਤੇ ਜਦੋਂ ਉਸਨੇ ਦੇਖਿਆ ਤਾਂ ਉਸ ਦਾ ਮਨ ਭਰ ਗਿਆ ਉਹਦਾ ਮਨ ਬਹੁਤ ਦੁਖੀ ਹੋ ਗਿਆ ਉਹ ਸਮਝੀ ਨਹੀਂ ਸਕਿਆ ਕਿ ਮਹਾਤਮਾ ਉਸ ਤੋਂ ਇਹ ਕਿਉਂ ਕਰਵਾ ਰਹੇ ਹਨ ਉਸ ਰਾਤ ਉਸ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੋਇਆ ਤੇ ਅਗਲੇ ਦਿਨ ਉਹ ਕੀੜਿਆਂ ਲਈ ਆਟਾ ਉੱਥੇ ਲੈ ਕੇ ਗਿਆ ਤੇ ਉਹਨਾਂ ਨੂੰ ਖਵਾਇਆ ਉਹਨਾਂ ਦੀ ਜਿਹੜੀ ਘਰ ਸੀ ਜਿਹੜਾ ਉਹਨਾਂ ਬਣਾਇਆ ਸੀ ਉੱਤੇ ਪਾ ਦਿੱਤਾ 7ਵੇਂ ਦਿਨ ਉਹ ਵਿਅਕਤੀ ਮਹਾਤਮਾ ਕੋਲ ਪਹੁੰਚਿਆ ਤੇ ਕਿਹਾ ਮਹਾਤਮਾ ਜੀ ਮੈਂ ਕੀੜਿਆਂ ਦਾ ਘਰ ਕਈ ਵਾਰ ਤੋੜਿਆ ਪਰ ਅੰਤ ਵਿੱਚ ਮੈਂ ਖੁਦ ਨੂੰ ਰੋਕ ਨਹੀਂ ਪਾਇਆ ਮੈਂ ਉਨ੍ਹਾਂ ਪ੍ਰਤੀ ਹਮਦਰਦੀ ਮਹਿਸੂਸ ਕੀਤੀ ਤੇ ਉਨ੍ਹਾਂ ਨੂੰ ਨੁਕਸਾਨ ਪਹੁੰਚਾਉਣਾ ਬੰਦ ਕਰ ਦਿੱਤਾ ਹੁਣ ਮੈਨੂੰ ਕੋਈ ਰਸਤਾ ਨਹੀਂ ਦੇਖ ਰਿਹਾ ਜਿਸ ਨਾਲ ਮੈਂ ਆਪਣੇ ਬੁਰੇ ਵਕਤ ਵਿੱਚੋਂ ਬਾਹਰ ਆ ਸਕਾਂ ਮਹਾਤਮਾ ਜੀ ਨੇ ਮੁਸਕਰਾਉਂਦੇ ਹੋਏ ਕਿਹਾ ਮੈਂ ਤੈਨੂੰ ਕੀੜਿਆਂ ਦਾ ਘਰ ਤੋੜਨ ਲਈ ਨਹੀਂ ਭੇਜਿਆ ਸੀ ਮੈਂ ਚਾਹੁੰਦਾ ਸੀ ਤੁਸੀਂ ਉਹਨਾਂ ਕੋਲੋਂ ਕੁਝ ਸਿੱਖੋ ਪਹਿਲੀ ਗੱਲ ਤੁਸੀਂ ਦੇਖਿਆ ਕੀੜਿਆਂ ਦਾ ਘਰ ਹਰ ਵਾਰ ਤੋੜੇ ਜਾਣ ਤੋਂ ਬਾਅਦ ਵੀ ਉਹਨਾਂ ਨੇ ਹਾਰ ਨਹੀਂ ਮੰਨੀ ਹਰ ਵਾਰ ਕੀੜੇ ਆਪਣਾ ਨਵਾਂ ਘਰ ਬਣਾਉਂਦੇ ਰਹੇ ਇਹ ਹੀ ਜੀਵਨ ਦਾ ਸਭ ਤੋਂ ਵੱਡਾ ਸਬਕ ਆ ਚਾਹੇ ਜਿੰਨੀ ਵਾਰ ਵੀ ਤੁਹਾਡੇ ਜੀਵਨ ਵਿੱਚ ਮੁਸੀਬਤਾਂ ਆਉਣ ਤੁਹਾਡਾ ਜੀਵਨ ਮੁਸੀਬਤਾਂ ਨਾਲ ਭਰ ਜਾਵੇ ਤੁਸੀਂ ਕਦੇ ਵੀ ਹਾਰ ਨਾ ਮੰਨੋ ਵਾਰ-ਵਾਰ ਕੋਸ਼ਿਸ਼ ਕਰੋ ਕਿਉਂਕਿ ਜਿੰਨੀ ਦੇਰ ਤੁਸੀਂ ਹਾਰ ਨਹੀਂ ਮੰਨਦੇ ਤੁਸੀਂ ਅਸਲ ਵਿੱਚ ਹਾਰਦੇ ਨਹੀਂ ਉਹਨਾਂ ਅੱਗੇ ਗਿਆ ਦੂਸਰੀ ਸਿੱਖਿਆ ਐਵੇਂ ਕਿ ਜਦੋਂ ਬੁਰਾ ਸਮਾਂ ਆਉਂਦਾ ਤਾਂ ਸਾਨੂੰ ਲੱਗਦਾ ਕਿ ਇਹ ਸਮਾਂ ਕਦੇ ਨਹੀਂ ਜਾਵੇਗਾ ਕਦੇ ਖਤਮ ਨਹੀਂ ਹੋਵੇਗਾ ਪਰ ਇਹ ਸਮਾਂ ਵੀ ਇੱਕ ਦਿਨ ਗੁਜ਼ਰ ਜਾਵੇਗਾ ਜੀਵਨ ਵਿੱਚ ਧੀਰਜ ਤੇ ਲਗਾਤਾਰ ਕੋਸ਼ਿਸ਼ ਹੀ ਸਫਲਤਾ ਦਾ ਮੂਲ ਮੰਤਰ ਤੁਸੀਂ ਕੀੜਿਆ ਤੋਂ ਸਿੱਖ ਲਿਆ ਕਿ ਚਾਹੇ ਜੀਵਨ ਵਿੱਚ ਕਿੰਨੀਆਂ ਵੀ ਮੁਸੀਬਤਾਂ ਆਉਣ ਸਾਨੂੰ ਹਮੇਸ਼ਾ ਅੱਗੇ ਵਧਦਾ ਰਹਿਣਾ ਚਾਹੀਦਾ। ਮਹਾਤਮਾ ਦੀਆਂ ਗੱਲਾਂ ਸੁਣ ਕੇ ਉਹ ਵਿਅਕਤੀ ਸਮਝ ਗਿਆ ਕਿ ਅਸਲ ਵਿੱਚ ਮੁਸੀਬਤਾਂ ਦਾ ਸਾਹਮਣਾ ਕਰਨਾ ਹੀ ਸਫਲਤਾ ਦਾ ਰਸਤਾ ਹੈ। ਉਸਨੇ ਮਹਾਤਮਾ ਤੋਂ ਆਗਿਆ ਲਈ ਤੇ ਆਪਣੇ ਜੀਵਨ ਨੂੰ ਨਵੇਂ ਉਤਸ਼ਾਹ ਤੇ ਆਤਮ ਵਿਸ਼ਵਾਸ ਨਾਲ ਜੀਵਨ ਨੂੰ ਜਿਉਣ ਦਾ ਸੰਕਲਪ ਕਰ ਲਿਆ। ਸੋ ਦੋਸਤੋ ਜੇ ਤੁਹਾਡੀ ਵੀ ਜ਼ਿੰਦਗੀ ਵਿੱਚ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ ਜਾਂ ਤੁਹਾਡੀ ਸੋਚ ਇਸ ਤਰ੍ਹਾਂ ਦੀ ਬਣ ਜਾਂਦੀ ਆ ਤੇ ਤੁਹਾਨੂੰ ਵੀ ਇਹ ਦੋ ਸਬਕ ਆਪਣੀ ਜ਼ਿੰਦਗੀ ਵਿੱਚ ਸਦਾ ਹੀ ਯਾਦ ਰੱਖਣੇ ਚਾਹੀਦੇ ਹਨ ਸਮਾਂ ਕਿੰਨਾ ਵੀ ਬੁਰਾ ਹੋਵੇ ਉਹ ਲੰਘ ਜਾਂਦਾ ਇੱਕ ਜਿਹਾ ਸਮਾਂ ਸਦਾ ਨਹੀਂ ਰਹਿੰਦਾ ਜੇ ਰਾਤ ਆ ਤੇ ਦਿਨ ਹੋਊਗੀ ਜੇ ਰਾਤ ਆ ਤੇ ਦਿਨ ਵੀ ਹੋਊਗਾ ਤੇ ਜੇ ਦਿਨ ਆ ਤੇ ਉਸ ਤੋਂ ਬਾਅਦ ਰਾਤ ਆਊਗੀ ਜੇ ਠੰਡ ਦਾ ਮੌਸਮ ਆ ਤੇ ਗਰਮੀ ਦਾ ਵੀ ਆਊਗਾ ਪੱਤ ਚੜਾਉਂਦੀ ਆ ਤੇ ਬਹਾਰ ਵੀ ਆਉਂਦੀ ਆ ਇੱਕ ਤਰ੍ਹਾਂ ਨਾਲ ਕੁਝ ਵੀ ਨਹੀਂ ਰਹਿੰਦਾ ਜੇ ਤੁਹਾਡਾ ਅੱਜ ਸਮਾਂ ਬੁਰਾ ਚੱਲ ਰਿਹਾ ਤੇ ਸਮਾਂ ਜ਼ਰੂਰ ਬਦਲੇਗਾ ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ ਤਦ ਤੱਕ ਲਈ ਰੱਬ ਰਾਖਾ